ਹਾਂਜੀ, welcome back my new blog. ਅੱਜ ਆਪਾਂ ਗੱਲ ਕਰਦੇ ਹਾਂ ਭਾਰ ਘਟਾਉਣ ਵਾਲੀ। ਪਰਮਾਤਮਾ ਨੇ ਜਿਹੜਾ ਪਰਮਾਤਮਾ ਨੇ ਆਪਾਂ ਨੂੰ ਸਰੀਰ ਕੀ ਤੰਦਰੁਸਤ ਦਿੱਤਾ, ਕੁਛ ਕੁ ਪੰਜਾਹ ਪਰਸੈਂਟ ਆਪਾਂ ਨੂੰ ਬਿਮਾਰੀ ਲੱਗਣ ਦੇ ਜ਼ਿੰਮੇਵਾਰ ਆਪਾਂ ਖੁਦ ਆਪ ਹੁੰਦੇ ਹਾਂ, ਕਿਉਂਕਿ ਆਪਾਂ ਜਿਹੜੇ ਖਾਣ ਪਾਣ ਨੇ ਆਪਾਂ ਸਹੀ ਢੰਗ ਨਾਲ ਨਹੀਂ ਖਾਂਦੇ, ਕਿਉਂਕਿ ਆਪਦੀ ਬੋਡੀ ਨੂੰ ਹਰੇਕ ਪਿਆਰ ਕਰ ਕਰਦਾ ਹੈਗਾ। ਕਿਉਂਕਿ ਜਦੋਂ ਆਪਾਂ ਆਪਣੀ ਬੋਡੀ ਨੂੰ, ਸਰੀਰ ਨੂੰ ਪਿਆਰ ਕਰਦੇ ਹਾਂ ਤਾਂ ਆਪਾਂ ਹਰੇਕ ਚੀਜ਼ ਖਾਣ ਪਾਣ ਤੋਂ ਪਰਹੇਜ਼ ਰੱਖ ਸਕਦੇ ਹਾਂ, ਕਿਉਂਕਿ ਸਰੀਰ ਤੋਂ ਤੰਦਰੁਸਤ ਨਾ ਹੋਵੇ ਤਾਂ ਕੀ ਹੈ, ਕਈ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦਾ ਹੈਗਾ। ਇਸ ਕਰਕੇ ਸਾਨੂੰ ਜਿਹੜੇ ਤਲੇ ਤੱਪੇ ਨੇ ਉਹ ਕੀ ਹੈ, ਪਰਹੇਜ਼ ਕਰਨੇ ਚਾਹੀਦੇ ਨੇ। ਇਹ ਅੱਜ ਆਪਾਂ ਕੀ ਇੱਕ ਕੀ ਹੈ ਚੂਰਨ ਲੈ ਕੇ ਆਏ, ਜਿਹੜਾ ਕਿ ਤੁਹਾਡਾ ਕੀ ਹੈ weight loss ਕਰੂਗਾ ਜੀ। ਇਹ ਇੱਕੀ ਦਿਨਾਂ ਦਾ ਇਹਦਾ ਰਿਜ਼ਲਟ ਹੈ। ਤੁਸੀਂ ਸਵੇਰੇ ਸ਼ਾਮ ਖਾਣਾ ਹੈਗਾ, ਕਿਵੇਂ ਖਾਣਾ ਹੈ, ਕਿੰਨੇ ਚਿਰ ਖਾਣਾ, ਤੁਹਾਨੂੰ ਇਹ ਸਭ ਵੀਡੀਓ 'ਚ ਦੱਸਾਂਗੇ। ਡੇਲੀ ਖਾਂਦੇ ਨੇ ਉਹ ਕੀ ਇੱਕ ਹਾਨੀਕਾਰਕ ਨੇ, ਜਿਹੜੀ ਮੋਟਾਪੇ ਨੂੰ ਕੀ ਜਨਮ ਦਿੰਦੀਆਂ ਨੇ। ਸਾਨੂੰ ਸਿਰਫ ਜੀਭ ਦਾ ਸਵਾਦ ਦੇਖਣ ਲਈ ਨਹੀਂ ਖਾਣਾ ਚਾਹੀਦਾ, ਆਪਣੀ ਫਿਟਨੈਸ ਵੀ ਜ਼ਰੂਰੀ ਹੈਗੀ। ਜਦੋਂ ਬੰਦੇ ਦੀ ਫਿਟਨੈਸ ਹੁੰਦੀ ਹੈ ਤਾਂ ਉਹਦੇ ਉੱਤੇ ਕੱਪੜਾ ਪਾਇਆ ਵੀ ਬਹੁਤ ਵਧੀਆ ਲੱਗਦਾ। ਨਹੀਂ ਕਿੰਨੇ ਮਰਜ਼ੀ ਮਹਿੰਗੇ ਬ੍ਰਾਂਡ ਪਾ ਲਓ, ਜਦੋਂ ਢਿੱਡ ਬਾਹਰ ਨਿਕਲ ਆਉਂਦਾ ਜਾਂ ਕੋਈ ਮੋਟਾਪਾ ਹੁੰਦਾ, ਉਹ ਜਮਾਂ ਨਹੀਂ ਜੱਚਦੇ ਹੈਗੇ। ਫਿਟਨੈਸ ਵਾਲਾ ਬੰਦਾ ਚਾਹੇ ਸਿੰਪਲ ਸੂਟ ਪਾ ਲੇ, ਉਹਦੀ ਫੱਬ ਦੁੱਗਣੀ ਬਣ ਜਾਂਦੀ ਹੈਗੀ। ਹਾਂਜੀ, ਤਲਿਆ ਤੱਪਾ ਤੇ ਆਪਾਂ ਗੱਲ ਕਰਦੇ ਹਾਂ ਜਦੋਂ ਕੋਈ ਮਤਲਬ ਕੁਲਚੇ ਜਾਂ ਅੱਜ ਕੱਲ੍ਹ ਆਉਂਦੇ ਨੇ ਫਾਸਟ ਫੂਡ। ਦੂਜਾ ਕੀ ਤੁਸੀਂ ਕਰਨਾ, ਇਹ ਅਵੋਇਡ ਕਰਨਾ। ਦੂਜਾ ਕੀ ਤੁਸੀਂ ਕਰਨਾ, ਖੰਡ ਜਿਹੜੀ ਆਪਾਂ ਚਾਹ ਦੇ ਵਿੱਚ ਵਰਤਦੇ ਹਾਂ, ਇਹਨੂੰ ਅਵੋਇਡ ਕਰਨਾ। ਉਹਦੀ ਜਗ੍ਹਾ ਤੁਸੀਂ ਸ਼ੱਕਰ ਜਾਂ ਗੁੜ ਦੀ ਚਾਹ ਪੀ ਸਕਦੇ ਹੋ। ਡਾਇਰੈਕਟ ਖੰਡ ਜਾਂ ਇਨਡਾਇਰੈਕਟ ਆਪਾਂ ਮਿੱਠਾ ਕਰਨਾ ਤਾਂ ਉਹ ਤੁਸੀਂ ਅਵੋਇਡ ਕਰਨਾ ਇਸ ਚੂਰਨ ਦੇ ਨਾਲ, ਜੇਕਰ ਤੁਹਾਡਾ ਤੁਸੀਂ weight ਘੱਟ ਕਰਨਾ ਚਾਹੁੰਦੇ ਹੋ। ਦੋ ਦੋ ਚੀਜ਼ਾਂ ਤੁਸੀਂ ਆਪਦੀ ਜ਼ਿੰਦਗੀ 'ਚ ਅਵੋਇਡ ਕਰ ਲਓ, ਜਿਹੜੀਆਂ ਕਿ ਤੁਹਾਨੂੰ ਇਹ ਚੂਰਨ ਹੈ ਤੁਹਾਨੂੰ ਇੱਕੀ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਦੇ ਦੂਗਾ। ਤੁਹਾਡਾ ਜਿਹੜਾ ਫੈਟ ਹੈ ਹੌਲੀ ਹੌਲੀ ਘਟਣਾ ਸਟਾਰਟ ਹੋ ਜੂ। ਜਦੋਂ ਤੁਹਾਡੀ ਹਾਜ਼ਮ ਸ਼ਕਤੀ ਸਹੀ ਨਹੀਂ ਹੁੰਦੀ ਤਾਂ ਆਪਣਾ ਕੀ ਮੋਟਾਪਾ ਵਧਣ ਲੱਗ ਜਾਂਦਾ ਹੈਗਾ। ਹਾਜ਼ਮ ਸ਼ਕਤੀ ਇਹ ਤੁਹਾਡੀ ਸਹੀ ਕਰੂਗਾ, ਜਿਹਦੇ ਨਾਲ ਕਿ ਤੁਹਾਡੀ ਜਿਹੜੀ ਕੋਈ ਵੀ ਖਾਣ ਪਾਣ ਆਪਾਂ ਖਾਂਦੇ ਆਂਗੇ, ਰੋਟੀ ਖਾਂਦੇ ਹਾਂ ਜਾਂ ਕੋਈ ਵੀ ਲਾ ਲਿਆ, ਉਹ ਕੀ ਹੈ ਸਹੀ ਹਾਜ਼ਮ ਹੋਣ ਲੱਗ ਗਿਆ ਤਾਂ ਤੁਹਾਡੀ ਆਪੇ ਫਿਟਨੈਸ ਜਿਹੜੀ ਸਹੀ ਹੋ ਜਾਊਗੀ। ਜਿਹੜੀ ਦਾਲਚੀਨੀ ਹੈਗੀ ਇੱਕ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ, ਜਿਵੇਂ ਜਮੈਣ ਹੋ ਗਈ, ਸੌਂਫ ਹੋ ਗਈ, ਤੇ ਇਹਦੇ 'ਚ ਤੀਜਾ ਕੀ ਹੈ ਜੀਰਾ ਲਾ ਲਿਆ, ਉਹ ਵੀ ਬਹੁਤ ਹੀ ਵਧੀਆ। ਜਿਹੜਾ ਹਨੀ ਹੈਗਾ ਉਹ ਵੀ ਆਪਣੇ ਮੋਟਾਪੇ ਨੂੰ ਕਮ ਕਰਨ ਵਿੱਚ ਬਹੁਤ ਹੀ ਮਦਦ ਕਰਦਾ ਹੈਗਾ। ਇਹ ਸਾਰੀਆਂ ਚੀਜ਼ਾਂ ਤੁਸੀਂ ਲੈ ਲਓ, ਇਹਨੂੰ ਚੰਗੀ ਤਰ੍ਹਾਂ ਮੋਮ ਜਿਸਤੇ ਦੇ ਵਿੱਚ ਕੁੱਟ ਲਓ ਜਾਂ ਆਪਾਂ ਕਹਿੰਦੇ ਕੁੰਡੇ ਦੇ ਵਿੱਚ ਕੁੱਟ ਲਓ, ਮਿਕਸੀ ਦੇ ਵਿੱਚ ਨਹੀਂ ਕੁੱਟਣਾ ਤੁਸੀਂ ਇਹਨੂੰ। ਜੇਕਰ ਤੁਸੀਂ ਸਹੀ ਦਵਾਈ ਬਣਾਉਣਾ ਚਾਹੁੰਦੇ ਹੋ ਤਾਂ ਇਹਨੂੰ ਸਵੇਰੇ ਸ਼ਾਮ ਲੈ ਲਓ। ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਅੱਧਾ ਘੰਟਾ ਖਾਣਾ ਸ਼ਾਮ ਦਾ ਤੁਸੀਂ ਕੀ ਹੈ ਸੌਣ ਤੋਂ ਦੋ ਘੰਟੇ ਪਹਿਲਾਂ ਖਾਣਾ ਹੈਗਾ। ਸਵੇਰ ਦਾ ਖਾਣਾ ਤੁਸੀਂ ਨੌ ਦਸ ਵਜੇ ਤੋਂ ਪਹਿਲਾਂ ਕਰ ਲਓ। ਇਹ ਤੋਂ ਬਾਅਦ ਤੁਸੀਂ ਕੋਈ ਵੀ ਕੰਮ ਕਰੋ, ਨਾ ਕਿ ਖਾਣਾ ਖਾਣ ਤੋਂ ਕੰਮ ਕਰਕੇ ਖਾਣਾ ਖਾਓ। ਜਦੋਂ ਆਪਾਂ ਸਾਰਾ ਕੰਮ ਕਰਕੇ ਖਾਣਾ ਖਾ ਲੈਂਦੇ ਹਾਂ ਤਾਂ ਉਹ ਆਪਾਂ ਨੂੰ ਕੀ ਫੈਟ ਦੇ ਵਿੱਚ ਕਨਵਰਟ ਹੋ ਜਾਂਦਾ ਹੈਗਾ। ਜਦੋਂ ਆਪਾਂ ਖਾਣਾ ਖਾ ਕੇ ਕੰਮ ਕਰਦੇ ਤਾਂ ਆਪਣੀ ਐਨਰਜੀ ਬਣ ਜਾਂਦੀ ਹੈਗੀ, ਇੱਕ ਡਾਈਜੈਸਟਿਵ ਹੋ ਜਾਂਦਾ, ਆਪਣੇ ਖਾਣਾ ਹਾਜ਼ਮ ਹੋ ਜਾਂਦਾ ਹੈਗਾ। ਇਸ ਕਰਕੇ ਜਿਹੜਾ ਕੋਈ ਆਹ ਚੂਰਨ ਹੈਗਾ ਜਿਹੜਾ, ਇਹ ਤੁਹਾਨੂੰ ਇੱਕੀ ਦਿਨਾਂ ਦੇ ਵਿੱਚ ਰਿਜ਼ਲਟ ਦੇ ਦੂਗਾ। ਮਤਲਬ ਮਖਿਆਲ ਦੇ ਨਾਲ ਲੈਣਾ, ਇੱਕ ਚਮਚਾ ਤੁਸੀਂ ਮਖਿਆਲ ਦੇ, ਜੇ ਹੋ ਸਕੇ ਤਾਂ ਉਹਦੇ ਵਿੱਚ ਤੁਸੀਂ ਅੱਧਾ ਨਿੰਬੂ ਪਾ ਲਓ, ਜਿਹਦੇ ਕਿ ਹੋਰ ਵੀ ਵਧੀਆ ਤੁਹਾਨੂੰ ਕੀ ਰਿਜ਼ਲਟ ਮਿਲਣਗੇ। ਹਾਂਜੀ, ਇਹਦਾ weight ਹੈ ਥੋੜ੍ਹਾ ਜਿਹਾ ਇੱਕ ਦੋ ਕਿਲੋ ਮਹੀਨੇ ਦੇ ਵਿੱਚ ਥੋੜ੍ਹਾ ਜ਼ਰੂਰ ਘਟੂਗਾ ਇਹ ਚੂਰਨ ਦੇ ਨਾਲ, ਜੇਕਰ ਤੁਸੀਂ ਇਹਨੂੰ ਪ੍ਰੋਪਰ ਸਹੀ ਢੰਗ ਨਾਲ ਬਣਾਉਂਦੇ ਹੋ ਤਾਂ।
ਅਸੀਂ ਬਣਾਇਆ ਸੀਗਾ, ਦੇਖੋ ਇੰਨਾ ਕੁ ਰਹਿ ਗਿਆ ਜੀ। ਡੇਲੀ ਖਾਣਾ ਚਮਚਾ ਸਵੇਰੇ ਸ਼ਾਮ। ਇੱਕ ਦੋ ਕਿਲੋ ਵਜਨ ਘੱਟ ਵੱਧ ਹੋ ਜਾਵੇ ਤਾਂ ਚੱਲ ਜਾਂਦਾ, ਜਿਹਦੇ ਪੰਜ ਕਿਲੋ ਜ਼ਿਆਦਾ ਹੋ ਜਾਵੇ ਕਿ ਫੈਟ ਹੋ ਜਾਂਦੀ, ਉਹਨੂੰ ਕੀ ਮੋਟਾਪਾ ਕਹਿ ਦਿੰਦੇ ਆਪਾਂ। ਜਦੋਂ ਆਪਣਾ ਸਰੀਰ ਦੇ ਵਿੱਚ ਮੋਟਾਪਾ ਹੋ ਜਾਂਦਾ ਤਾਂ ਆਪਾਂ ਨੂੰ ਕੀ ਹੈ, ਤੁਰਨਾ ਫਿਰਨਾ ਵੀ ਬਹੁਤ ਭੈੜਾ ਲੱਗਦਾ, ਸਾਹ ਚੜ੍ਹਦਾ ਹੈਗਾ। ਇਹਦੇ ਨਾਲ ਤੁਹਾਡਾ ਸਰੀਰ ਹੈ ਜਿਹੜਾ ਬਿਲਕੁਲ ਫਿੱਟ ਰਹੂ, ਤੁਹਾਨੂੰ ਹਾਜ਼ਮ ਸ਼ਕਤੀ ਤੁਹਾਡੀ ਸਹੀ ਰਹੂ। ਇੱਕ ਤੁਸੀਂ ਤਲੀਆਂ ਤੱਪੀਆਂ ਚੀਜ਼ਾਂ ਅਵੋਇਡ ਕਰ ਲਓ, ਫਾਸਟ ਫੂਡ। ਦੂਜਾ ਕੀ ਹੈ, ਤੁਸੀਂ ਮਤਲਬ ਸ਼ੂਗਰ ਡਾਇਰੈਕਟ ਖੰਡ, ਇਨਡਾਇਰੈਕਟ ਜਿਹੜਾ ਆਪਾਂ ਮਿੱਠੀਆਂ ਚੀਜ਼ਾਂ ਖਾਂਦੇ ਹਾਂ, ਉਹਨੂੰ ਅਵੋਇਡ ਕਰ ਦਿਓ। ਤੁਹਾਨੂੰ ਦੋ ਤਿੰਨ ਮੰਥ ਦੇ ਵਿੱਚ ਕੀ ਹੈ ਇਹਦਾ ਪ੍ਰੋਪਰ ਰਿਜ਼ਲਟ ਮਿਲ ਜੂ। ਗਰਮ ਪਾਣੀ ਦੇ ਨਾਲ ਲੈਣਾ, ਨਿੱਘੇ ਨਾਲ, ਸਵੇਰੇ ਤੇ ਸ਼ਾਮ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ।